ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼ਬਦ ਹਰ ਪ੍ਰਕਾਰ ਦੀ ਸਾਡੀ ਰੱਖਿਆ ਕਰਨ ਵਾਲਾ ਹੈ। ਕੋਈ ਸੰਕਟ ਹੋਵੇ, ਕੋਈ ਮੁਸ਼ਕਲ ਹੋਵੇ, ਇਸ ਸ਼ਬਦ ਨੂੰ ਘਰ ਵਿੱਚ ਲਾ ਕੇ ਬੜੇ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਸੁਣਨਾ ਕਰੋ। ਸੋ ਸਭ ਸੰਕਟ ਮਹਾਰਾਜ ਦੂਰ ਕਰੇਗਾ, ਰੱਖਿਆ ਆਪਦੀ ਰੱਖਿਆ ਕਰੇਗਾ। ਮਹਾਰਾਜ ਸ਼੍ਰੀ ਰਾਗ ਵਿੱਚ ਫਰਮਾਨ ਕਰਦੇ ਨੇ, ਪਿਆਰੀ ਸਾਧ ਸੰਗਤ, ਸ਼੍ਰੀ ਰਾਗ ਮਹਲਾ ਪੰਜਵਾਂ। ਇੱਕ ਪਛਾਣੂ ਜੀ ਕਾ ਇੱਕੋ ਰਖਣ ਹਾਰ। ਇੱਕ ਪਛਾਣੂ ਜੀ ਕਾ ਇੱਕੋ ਰਖਣ ਹਾਰ। ਇਕਸ ਕਾ ਮਨ ਆਸਰਾ, ਇੱਕੋ ਪ੍ਰਾਣ ਆਧਾਰ। ਤਿਸ ਸਰਣਾਈ ਸਦਾ ਸੁਖ, ਸੁਖ ਪਾਰ ਬ੍ਰਹਮ ਕਰਤਾਰ। ਮੇਰੇ ਮਨ ਮੇਰੇ ਸਗਲ ਉਪਾਵ ਤਿਆਗਾ, ਗੁਰ ਪੂਰਾ ਆਰਾਧ ਨਿਤ ਏਕਸ ਕੀ ਲਿਵ ਲਾਗਾ। ਮਨ ਮੇਰੇ ਸਗਲ ਉਪਾਵ ਤਿਆਗ, ਗੁਰ ਪੂਰਾ ਆਰਾਧ ਨਿਤ ਏਕਸ ਕੀ ਲਿਵ ਲਾਗ।
ਰਹਾਉ। ਰਹਾਉ ਦੀ ਪੰਗਤ ਵਿੱਚ ਸਾਹਿਬ ਫਰਮਾਉਂਦੇ ਨੇ, ਇੱਕੋ ਭਾਈ ਮੇਤਾ, ਇੱਕੋ ਮਾਤ ਪਿਤਾ, ਇੱਕੋ ਭਾਈ ਮੇਤਾ, ਇੱਕੋ ਮਾਤ ਪਿਤਾ, ਇਕਸ ਕੀ ਮਨ ਟੇਕ ਹੈ, ਜਿਨ ਜੀਉ ਪਿੰਡ ਦਿੱਤਾ। ਸੋ ਪ੍ਰਭੂ ਮਨੋ ਨਾ ਵਿਸਰੈ, ਜਿਨ ਸਭ ਕਿਛ ਵਸ ਕੀਤਾ। ਘਰ ਇੱਕੋ ਬਾਹਰ, ਇੱਕੋ ਤਾਨ ਤਨੰਤਰ ਆਪ। ਘਰ ਇੱਕੋ ਬਾਹੈ ਕੋ ਥਾਨ ਤਨੰਤਰ ਆਪ। ਜੀ ਜੰਤ ਸਭ ਜਿਨ ਕੀਆ, ਆਠ ਪਹਿਰ ਤਿਸ ਜਾਪ। ਜੀ ਜੰਤ ਸਭ ਜਿਨ ਕੀਆ, ਆਠ ਪਹਿਰ ਤਿਸ ਜਾਪ। ਇਕਸ ਸੇਤੀ ਰਤਿਆ, ਇਕਸ ਸੇਤੀ ਰਤਿਆ, ਨਾ ਹੋਵੀ ਸੋਗ ਸੰਤਾਪ। ਇਕ ਪਛਾਣੂ ਜੀ ਕਾ, ਇੱਕੋ ਰਖਣਹਾਰ।
ਪਾਰ ਬ੍ਰਹਮ ਪਰਮੇਸ਼ਰ, ਪਿਆਰੀ ਸਾਧ ਸੰਗਤ ਜੀ, ਪ੍ਰਭ ਇੱਕੋ ਹੀ ਹੈ, ਇੱਕੋ ਹੀ ਹੈ ਉਹ, ਹੋਰ ਕੋਈ ਦੂਜਾ ਨਹੀਂ ਹੈ। ਜਿਸ ਤਰ੍ਹਾਂ ਕਈ ਵਾਰੀ ਇੱਕ ਸਾਧਾਂ ਕੋ ਜਾਂਦੇ ਜਾਂਦੇ ਡੇਰਿਆਂ ਤੇ ਜਾਂਦੇ ਆ, ਉਹਨਾਂ ਨੇ ਸਭ ਕੁਝ ਮੰਨ ਕੇ ਬਹਿ ਜਾਂਦੇ। ਨਹੀਂ, ਜੇ ਉਹ ਚੰਗਾ ਸਾਧ ਹੈ, ਸੰਤ ਹੈ, ਨਾਮ ਜਪਾਉਂਦਾ, ਚੰਗੀ ਗੱਲ ਹੈ, ਪਰ ਉਹ ਪਾਰਬ੍ਰਹਮ ਨਹੀਂ ਹੈ। ਪਿਆਰੀ ਸਾਧ ਸੰਗਤ, ਪਾਰਬ੍ਰਹਮ ਤਾਂ ਇੱਕੋ ਹੀ ਹੈ, ਦੂਜਾ ਨਾ ਹੀ ਕੋਈ। ਕਹਿੰਦੇ ਹੋਰ ਕੋਈ ਹੋ ਹੀ ਨਹੀਂ ਸਕਦਾ, ਨਾ ਕੋਈ ਹੈ ਤੇ ਨਾ ਹੋਵੇਗਾ। ਹਾਂ, ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਮਹਾਰਾਜ ਫਰਮਾਨ ਕਰਦੇ ਭਾਈ, ਜਿਹਦੇ ਵਿੱਚ ਕਿਣਕਾ ਵਸ ਜਾਂਦਾ ਨਾ, ਉਹਦੀ ਮਹਿਮਾ ਨਹੀਂ ਗਾ ਸਕਦੇ। ਪੂਰਾ ਪਾਰ ਬ੍ਰਹਮ ਹੋਣਾ ਤੇ ਬੜਾ ਔਖਾ ਹੈ। ਇੱਕ ਕਿਣਕਾ ਮਹਾਰਾਜ ਕਹਿੰਦੇ ਮੈਂ ਕਿਸੇ ਦੇ ਹਿਰਦੇ ਹਿਰਦੇ 'ਚ ਵਸਾ ਦਿਆਂ ਨਾ, ਉਹਦੀ ਮਹਿਮਾ ਗਣੀ ਨਹੀਂ ਜਾ ਸਕਦੀ ਭਾਈ। ਉਹ ਅੱਛਾ ਪ੍ਰਚਾਰਕ ਹੋ ਸਕਦਾ ਹੈ, ਉਹ ਅੱਛਾ ਸੂਝਵਾਨ ਵਿਅਕਤੀ ਜੋ ਆਪ ਨੂੰ ਪਰਮੇਸ਼ਰ ਦੇ ਲੜ ਲਾ ਰਿਹਾ ਹੈ, ਹੋ ਸਕਦਾ ਹੈ, ਪਰ ਪਾਰ ਬ੍ਰਹਮ ਨਹੀਂ ਹੋ ਸਕਦਾ। ਪਾਰ ਬ੍ਰਹਮ ਦੇ ਜਾਣ ਵਾਸਤੇ ਕੋਈ ਰਸਤਾ ਜੇ ਦੱਸ ਸਕਦਾ, ਰਾਹ ਕੋਈ ਰਾਹ ਪਾਸ ਜਾਂਦਿਆਂ ਕਿਸੇ ਨੂੰ ਰਸਤਾ ਪੁੱਛ ਲਈਦਾ, ਰਸਤਾ ਦੱਸ ਦੇਈਦਾ, ਕੋਈ ਉਹੀ ਥੋੜ੍ਹੀ ਸਾਡਾ ਸਭ ਕੁਝ ਹੋ ਜਾਂਦਾ। ਇਸ ਕਰਕੇ ਰਾਹ ਦੱਸਣ ਵਾਲਾ ਕੋਈ ਹੋ ਸਕਦਾ ਹੈ, ਸਾਧ ਹੋਵੇ, ਸੰਤ ਹੋਵੇ। ਜਿੰਨੀ ਦੇਰ ਉਹ ਰਸਤਾ ਸਹੀ ਦੱਸਦਾ ਉਹਦੇ ਪੁੱਛੋ, ਜਿਹੜੇ ਉਹਦਾ ਸਾਨੂੰ ਪਤਾ ਵੀ ਲੱਗ ਜਾਂਦਾ ਕਿ ਰਸਤਾ ਕਿੱਧਰ ਜਾਂਦਾ, ਇਹ ਕੀ ਦੱਸ ਰਿਹਾ ਸਾਨੂੰ, ਭੁਲੇਖਿਆਂ ਵਿੱਚ ਪਾ ਰਿਹਾ, ਭੁਲੇਖਿਆਂ 'ਚ ਪੈਣਾ ਨਹੀਂ ਹੈ। ਮਹਾਰਾਜ ਨੇ ਸਪਸ਼ਟ ਕਰ ਦਿੱਤਾ ਸ਼ਬਦ ਵਿੱਚ ਭਈ ਪਾਰ ਬ੍ਰਹਮ ਪਰਮੇਸ਼ਰ ਇੱਕੋ ਹੀ ਹੈ, ਦੂਜਾ ਨਹੀਂ ਕੋਈ ਵੀ। ਜੀਉ ਪਿੰਡ ਸਭ ਤਿਸ ਕਾ, ਕਹਿੰਦੇ ਇਹ ਜਿਹੜਾ ਜੀਵ ਹੈ ਨਾ, ਆਹ ਸਰੀਰ ਰੂਪੀ ਪਿੰਡ ਹੈ। ਪਿੰਡ ਦੇ ਵਿੱਚ ਜੀ ਜੀਵ ਰਹਿੰਦੇ ਨੇ। ਜਿੱਦਾਂ ਆਪ ਜੀ ਆਪਣੇ ਪਿੰਡ ਵਿੱਚ ਰਹਿੰਦੇ ਹੋ, ਆਪ ਜੀ ਵੀ ਰਹਿ ਰਹੇ ਉੱਥੇ, ਆਂਢੀ ਗੁਆਂਢੀ ਹੋਰ ਸਭ ਰਹਿ ਰਹੇ ਨੇ। ਇਸ ਪਿੰਡ ਵਿੱਚ ਇਹ ਜੀਵ ਰਹਿ ਰਿਹਾ ਹੈ, ਸਭ ਤਿਸ ਕਾ ਹੈ, ਸਾਰਾ ਉਹਦਾ ਇਹ ਉਹਦਾ ਹੀ ਹੈ। ਇਸ ਪਿੰਡ ਵਿੱਚ ਇਹ ਜੀਵ ਰਹਿ ਰਿਹਾ ਹੈ। ਜੋ ਤਿਸ ਭਾਵੈ ਸੋ, ਉਹ ਜੋ ਉਹਨੂੰ ਚੰਗਾ ਲੱਗਦਾ ਹੈ ਉਹ ਉਹੀ ਕਰੇਗਾ, ਹੋਰ ਕੁਛ ਕਰ ਨਹੀਂ ਸਕਦਾ। ਇਹ ਜੋ ਕੁਛ ਕਰਨਾ ਸੋ ਕਰ ਰਿਹਾ, ਹੋਰ ਦੂਜੀ ਕੋਈ ਬਾਤ ਗੱਲ ਨਹੀਂ ਕਰ ਸਕਦਾ। ਜੋ ਉਹ ਕਰਾਂਦਾ ਉਹੀ ਕਰੇਗਾ। ਇਹ ਜੀਵ ਇਸ ਪਿੰਡ ਵਿੱਚ ਰਹਿ ਰਿਹਾ ਹੈ, ਰਹਿਣ ਦੇ ਬਾਵਜੂਦ ਮਹਾਰਾਜ ਜੋ ਇਸ ਤੋਂ ਕਰਾਊਗਾ ਉਹ ਮਹਾਰਾਜ ਪਾਰਬ੍ਰਹਮ ਪਰਮੇਸ਼ਰ ਜੋ ਕਰਾਏਗਾ ਉਹੀ ਹੋਊਗਾ, ਕਰੂਗਾ ਵੀ।
ਗੁਰ ਪੂਰੈ ਪੂਰਾ ਭਇਆ ਜਾਪ, ਗੁਰ ਪੂਰੈ ਪੂਰਾ ਭਇਆ ਜਾਪ, ਨਾਨਕ ਸਾਚਾ ਸਾਈ, ਨਾਨਕ ਸਾਚਾ ਸੇ। ਕਹਿੰਦੇ ਜਣ ਗੁਰੇ ਪ੍ਰਭੂ ਦੀ ਆਰਾਧਨਾ ਕੀਤੀ, ਪੂਰੇ ਕਹਿੰਦੇ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ। ਅਸੀਂ ਪੂਰੇ ਦੇ ਗੁਣ ਗਾਣੇ, ਪੂਰੇ ਦੇ ਲੜ ਲੱਗਣਾ। ਪੂਰਨ ਕੌਣ ਹੈ? ਪਾਰ ਬ੍ਰਹਮ ਪਰਮੇਸ਼ਰ। ਇਹ ਆਪ ਜੀ ਦੇ ਸਾਰੇ ਸੰਕਟ ਦੂਰ ਕਰਨ ਵਾਲਾ ਸ਼ਬਦ ਹੈ ਪਿਆਰੀ ਸਾਧ ਸੰਗਤ। ਇਸ ਨੂੰ ਇੱਕ ਮਨ ਚਿੱਤ ਕਰਕੇ ਸੁਣੋ, ਜਿੰਨੀ ਵਾਰੀ ਵੀ ਸੁਣ ਸਕੋਗੇ ਉਸੇ ਉਹਦੇ ਆਧਾਰ ਤੇ ਆਪ ਦੀ ਰੱਖਿਆ ਮਹਾਰਾਜ ਸਤਿਗੁਰੂ ਜੀ ਕਰਨਗੇ। ਜਿੰਨਾ ਆਪ ਇਸ ਸ਼ਬਦ ਨਾਲ ਪਿਆਰ ਨਾਲ, ਪ੍ਰੇਮ ਸਤਿਕਾਰ ਨਾਲ ਬੈਠ ਕੇ ਸੁਣੋਗੇ, ਜਿੰਨੀ ਵਾਰੀ ਸੁਣੋਗੇ ਉਨੇ ਹੀ ਆਪ ਜੀ ਨੂੰ ਫਲ ਪ੍ਰਾਪਤ ਹੋਣਗੇ। ਹਰ ਪ੍ਰਕਾਰ ਦੀ ਆਪ ਜੀ ਦੀ ਰੱਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਨਗੇ। ਸੋ ਪਿਆਰੀ ਸਾਧ ਸੰਗਤ, ਅੱਜ ਦਾ ਸ਼ਬਦ ਆਪ ਜੀ ਦੀ ਰੱਖਿਆ ਕਰਨ ਵਾਸਤੇ ਹੈ। ਇਸ ਨੂੰ ਆਪ ਜੀ ਨੇ ਹਰ ਰੋਜ਼ ਬੈਠ ਕੇ, ਇਕਾਂਤ ਵਿੱਚ ਬੈਠ ਕੇ ਜ਼ਰੂਰ ਸੁਣਨਾ ਹੈ, ਵੱਧ ਤੋਂ ਵੱਧ ਸੁਣਨਾ ਹੈ। ਇਸ ਸ਼ਬਦ ਨੂੰ ਸਬਸਕ੍ਰਾਈਬ ਵੀ ਕਰਨਾ ਹੈ, ਸ਼ੇਅਰ ਵੀ ਕਰਨਾ ਹੈ। ਸਾਧ ਸੰਗਤ ਜੀ, ਇਹ ਆਪ ਦੀ ਰੱਖਿਆ ਕਰੇਗਾ। ਆਪ ਜੀ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਸਬਸਕ੍ਰਾਈਬ ਵੀ ਕਰੋ, ਵੱਧ ਤੋਂ ਵੱਧ ਕਰੋ। ਜਿੰਨਾ ਬਾਣੀ ਨਾਲ ਪ੍ਰੇਮ ਕਰੋਗੇ ਨਾ, ਉਨੇ ਆਪ ਜੀ ਦੇ ਕਾਰਜ ਰਾਸ ਹੋਣਗੇ, ਆਪ ਜੀ ਦਾ ਡਰ ਭਾਉ ਖਤਮ ਹੋ ਜਾਏਗਾ, ਸੁੱਖ ਪ੍ਰਾਪਤ ਹੋਣਗੇ, ਸੁੱਖ ਆਪ ਦੇ ਇਰਦ ਗਿਰਦ ਘੁੰਮ ਘੁੰਮਣਗੇ। ਤੇ ਆਪ ਜੀ ਨੇ ਸਿਰਫ ਸ਼ਬਦ ਨੂੰ ਸੁਣਨਾ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।